ਪੰਜਾਬੀਓ, ਗੱਲ ਬੜੀ ਗੰਭੀਰ ਤੇ ਬੜੀ ਹੀ, ਜਿਵੇਂ ਕਹਿ ਦਈਏ, ਸ਼ਰਮਨਾਕ ਗੱਲ ਹੈ। ਆਪਾਂ ਸਮਝਦੇ ਸੀ ਵੀ ਪੰਜਾਬ ਸਰਕਾਰ, Bhagwant mann ਸਰਕਾਰ ਆ ਜਿਹੜੀ, ਕਿ ਭਾਈ ਅੰਮ੍ਰਿਤਪਾਲ ਨੂੰ ਤੇ ਜਾਂ ਫਿਰ ਹੋਰ ਬੇਅਦਬੀਆਂ ਦੇ ਮਾਮਲੇ ਲਈਏ ਵੀ ਇਹਨਾਂ ਨੂੰ ਅੰਜਾਮ ਦਿੰਦੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਇੱਕ ਹੋਰ ਜਿਹੜੀ ਵੱਡੀ ਖਬਰ ਆਪਣੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਹੜਾ ਕਿ ਮੰਡੀ ਗੋਬਿੰਦਗੜ੍ਹ ਹੈ, ਉਹਦੇ ਵਿੱਚ ਇੱਕ ਗਊ ਹੱਤਿਆ, ਯਾਨੀ ਬਹੁਤ ਵੱਡੀ ਕਹਿ ਸਕਦੇ ਹਾਂ ਆਪਾਂ, ਜਿਵੇਂ ਕਿ ਗਊਆਂ ਦੇ ਮਾਸ ਦੇ ਨਾਲ ਭਰਿਆ ਟਰੱਕ, ਕਈ ਮਤਲਬ ਕੁਇੰਟਲ ਵਿੱਚ ਉਹਦੇ ਜਿਹੜਾ ਕਿ ਮਾਸ ਭਰਿਆ ਹੋਇਆ ਟਰੱਕ ਦੇ ਵਿੱਚ, ਉਹ ਆਪਣੇ ਵਰਗੇ ਇੱਕ ਆਮ ਬੰਦਿਆਂ ਨੇ ਫੜਿਆ। ਤਾਂ ਤੁਸੀਂ ਸਮਝੋ ਵੀ ਉਹਨਾਂ ਨੇ ਫੜ ਕੇ ਟਰੱਕ ਤੇ ਉਹਨਾਂ ਨੇ ਫੋਨ ਕੀਤਾ ਥਾਣੇ, ਜਿਹੜਾ SHO ਸੀ ਉਹਨੇ 2.5 ਘੰਟੇ ਤੱਕ ਯਾਨੀ ਇਹਨਾਂ ਨੇ ਵੇਟ ਕੀਤਾ, ਕੋਈ ਵੀ ਬੰਦਾ ਇਹਨੂੰ ਮਤਲਬ ਉਹਨਾਂ ਨੇ ਜਦੋਂ ਫੋਨ ਲਾਉਣਾ ਚਾਹਿਆ ਤਾਂ ਕੋਈ ਪੁਲਿਸ ਦਾ ਯਾਨੀ ਅਧਿਕਾਰੀ ਨਾ ਕੋਈ ਹੋਰ ਪ੍ਰਸ਼ਾਸਨ ਦੀ ਕੋਈ ਵੀ ਗੱਲਬਾਤ ਉੱਥੇ ਨਜ਼ਰ ਨਹੀਂ ਆਈ। ਹੁਣ ਤੁਸੀਂ ਸਮਝੋ ਵੀ ਪੰਜਾਬ ਦੀ ਨਿਕੰਮੀ ਸਰਕਾਰ ਜਿਹਦੇ ਥੱਲੇ ਇਸ ਵਕਤ ਪੂਰਾ ਮਤਲਬ ਪ੍ਰਸ਼ਾਸਨ ਹੈ, ਤਾਂ ਇਹਨਾਂ ਨੇ ਸਮਝਿਆ ਕੀ ਹੋਇਆ ਪੰਜਾਬ ਦੇ ਵਿੱਚ ਕਿ ਅਸੀਂ ਕਰਨਾ ਕੀ ਹੈ ਯਾਰ। ਤੁਸੀਂ ਸਮਝੋ ਵੀ ਗਊ ਹੱਤਿਆ ਦੀ ਗੱਲ ਹੋਵੇ ਤੇ ਮੁੱਖ ਮੰਤਰੀ ਇੰਨਾ ਨਹੀਂ ਪਤਾ ਲੱਗਦਾ ਉਹਨੂੰ ਵੀ ਜਦੋਂ ਇੰਨੀ ਗੱਲ ਫੈਲ ਗਈ, ਗਊਆਂ ਦੇ ਮਾਸ ਦੇ ਨਾਲ ਟਰੱਕ ਭਰਿਆ ਜਾਣਾ ਪੰਜਾਬ ਦੀ ਧਰਤੀ ਉੱਤੋਂ ਦੀ। ਫਿਰ ਦੂਜੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਜਿਹੜਾ ਮਾਸ ਹੈ ਇਹ ਗਊਆਂ ਦਾ, ਉਹਨਾਂ ਨੇ ਦੱਸਿਆ ਜਿਹੜੇ ਬੰਦਿਆਂ ਨੇ ਇਹ ਟਰੱਕ ਘੇਰਿਆ ਵੀ ਇਹ ਮਾਸ ਆਪਣੇ ਜਿਹੜੇ ਆਮ ਹੋਟਲ ਹੁੰਦੇ ਨੇ, ਢਾਬੇ, ਇਹਨਾਂ ਦੇ ਉੱਤੇ ਬਿਰਿਆਨੀ ਦੇ ਵਿੱਚ ਜਿਹੜੀ ਕਿ ਚੌਲ ਚੂਲ ਖਾਂਦੇ ਨੇ ਲੋਕ, ਉਹਦੇ ਵਿੱਚ ਪਰੋਸਿਆ ਜਾਂਦਾ ਤੇ ਆਪਣੇ ਲੋਕਾਂ ਨੂੰ ਨਹੀਂ ਲੱਗਦਾ ਪਤਾ ਵੀ ਕੀ ਹੈ ਇਹ। ਤੁਸੀਂ ਦੇਖੋ ਕਿੰਨੀ ਸ਼ਰਮ ਵਾਲੀ ਗੱਲ ਆ ਯਾਰ, ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਗਊ ਮਾਸ, ਗਊ ਹੱਤਿਆ ਆਪਣੇ ਹੀ ਲੋਕਾਂ ਨੂੰ ਪਰੋਸੀ ਜਾਂਦੇ ਨੇ ਲੋਕ। ਪਰ ਗੱਲ ਸ਼ਰਮ ਵਾਲੀ ਇਹ ਵੀ ਹੈ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਐਡੀ ਵੱਡੀ ਗੱਲ ਹੋਵੇ ਤੇ ਅਸੀਂ ਨਾ ਪਹੁੰਚੀਏ ਯਾਰ, ਕਮਾਲ ਹੋ ਗਿਆ। ਪੰਜਾਬ ਦਾ ਮੁੱਖ ਮੰਤਰੀ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਤੇ ਤੁਸੀਂ ਵੇਖੋ ਇਹਦਾ ਧਿਆਨ ਕਿੱਧਰ ਨੂੰ ਹੈ, ਜਿਹਦੇ ਮਗਰ ਪੈ ਜਾਂਦਾ ਉੱਧਰ ਹੀ ਪੈ ਜਾਂਦਾ, ਦੂਜੇ ਪਾਸੇ ਕੋਈ ਧਿਆਨ ਨਹੀਂ ਸਾਡੇ ਸਟੇਟ ਦੇ ਵਿੱਚ ਕੀ ਹੋ ਸਕਦਾ, ਕੀ ਹੋ ਰਿਹਾ। ਇਹ ਗੱਲਾਂ ਕਰਦਾ ਹੁੰਦਾ ਕਈ ਵਾਰ, ਤੁਸੀਂ ਦੇਖਿਆ ਹੋਣਾ ਪ੍ਰਧਾਨ ਮੰਤਰੀ ਦੀਆਂ, ਆ ਕੇਜਰੀਵਾਲ ਨੂੰ ਕਹਿੰਦਾ ਜੀ ਪ੍ਰਧਾਨ ਮੰਤਰੀ ਬਣਾ ਦਿਓ, ਫਿਰ ਵੇਖੋ ਕਿਵੇਂ ਕੰਮ ਹੁੰਦੇ ਆ। ਉਹ ਜਦੋਂ ਤੁਹਾਡੇ ਤੋਂ ਸਟੇਟ ਨਹੀਂ ਸੰਭਦੀ ਤੇ ਤੁਸੀਂ ਪੂਰਾ ਦੇਸ਼ ਕਿਵੇਂ ਚਲਾ ਦੋਗੇ?
ਸਵਾਲ ਬੜੇ ਗੰਭੀਰ ਨੇ। ਗਊ ਹੱਤਿਆ ਦਾ ਮਾਮਲਾ ਬਹੁਤ ਵੱਡਾ ਮਾਮਲਾ ਹੈ। ਜਦੋਂ ਐਡੇ ਐਡੇ ਮੁੱਦਿਆਂ ਦੇ ਉੱਤੇ ਇਹਨਾਂ ਦੇ ਕੋਈ ਮੌਕੇ ਦੇ ਉੱਤੇ ਬੰਦਿਆਂ ਨੂੰ 2.5-3 ਘੰਟੇ ਹੋ ਗਏ ਟਰੱਕ ਫੜੇ ਨੂੰ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਪਰ ਨਹੀਂ ਆਇਆ ਕੋਈ। ਇਹ ਸਾਰਾ ਕੁਝ ਹੋ ਕਿਹਦੇ ਆਰਡਰਾਂ ਤੇ ਰਿਹਾ? Bhagwant mann ਚਾਹੇ ਉਹਨਾਂ ਅਧਿਕਾਰੀਆਂ ਦੀ ਖਿੱਚ ਮਤਲਬ ਝਾੜ-ਪੂਛ ਕਰ ਸਕਦਾ ਸੀ, ਪਰ ਨਹੀਂ, ਕਿਉਂਕਿ ਇਹਨੇ ਤਾਂ ਕੋਈ ਹੋਰ ਹੀ ਨਿਸ਼ਾਨੇ ਚੁਣੇ ਹੋਏ ਨੇ, ਜਿਵੇਂ ਕਿ ਭਾਈ Amritpal Singh ਨੂੰ ਲੈ ਕੇ, ਹੋਰ ਜਿਹੜੇ ਸਾਡੇ ਨੌਜਵਾਨ ਬੋਲਦੇ ਨੇ ਪੰਜਾਬ ਦੇ ਲਈ, ਉਹਨਾਂ ਨੂੰ ਲੈ ਕੇ ਜਦੋਂ ਕੋਈ ਗੱਲਬਾਤ ਹੁੰਦੀ ਹੈ, ਪੰਜਾਬ ਦੇ ਲਈ ਜਦੋਂ ਕੋਈ ਬੋਲਦਾ, ਉਹਨਾਂ ਦੇ ਨਾਲ ਇਹ ਜਿਹੜੀ ਤਸ਼ੱਦਦ ਕਰਨੀ ਹੁੰਦੀ ਹੈ, ਉਹਦੇ ਤੇ ਇਹ ਹਰ ਵਕਤ ਨਿਗਾਹ ਰੱਖਦੇ ਨੇ ਵੀ ਅੱਜ ਕਿਹੜੇ ਬੰਦੇ ਨੂੰ ਫੜਨਾ, ਅੱਜ ਕਿਹਨੂੰ ਚੱਕਣਾ। ਪਰ ਕਿਤੇ ਨਾ ਕਿਤੇ ਗੱਲ ਇਹ ਵੀ ਆਉਂਦੀ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਇਹਨਾਂ ਦਾ ਨਾ ਤਾਂ ਪ੍ਰਸ਼ਾਸਨ ਧਿਆਨ ਦਿੰਦਾ ਤੇ ਨਾ ਸਰਕਾਰ ਕਰਵਾਉਣਾ ਚਾਹੁੰਦੀ ਹੈ ਕੁਛ। ਸ਼ਰਮ ਵਾਲੀ ਗੱਲ ਆ ਵੀ 2.5, 3, 4 ਘੰਟੇ ਹੋ ਜਾਣ, ਗਊ ਦਾ ਹੋਵੇ ਮਾਮਲਾ ਤੇ ਸਾਡੇ ਪੰਜਾਬ ਦੀ ਹੋਵੇ ਧਰਤੀ, ਸ਼ਰਮ ਵਾਲੀ ਗੱਲ ਨਹੀਂ ਹੈਗੀ? ਫਿਰ ਕਹਿ ਦਿੰਦੇ ਜੀ ਸਿੰਘ ਆਏ ਆ ਫਲਾਨਾ। ਆ ਵੇਖ ਲਓ ਹੁਣ, ਜੇ ਭਾਈ Amritpal ਤੇ ਉੱਠਦੇ ਆ ਨਾ ਸਵਾਲ ਅੱਜ ਕੱਲ੍ਹ ਜ਼ਿਆਦਾਤਰ ਇਹ ਸਰਕਾਰ ਕਰਦੀ ਹੈ ਟਾਰਗੇਟ ਉਹਨੂੰ। ਜੇਕਰ ਇਹੋ ਜਿਹੇ ਸਿੰਘ ਸਾਡੇ ਬਾਹਰ ਹੋਣ, ਲੋੜ ਹੀ ਨਹੀਂ ਸਾਨੂੰ ਪ੍ਰਸ਼ਾਸਨ ਦੀ। ਫੇਰ ਕੀ ਲੋੜ ਹੈ ਜਦੋਂ ਸਾਡਾ ਕਾਨੂੰਨ, ਸਾਡਾ ਸੰਵਿਧਾਨ, ਜਿਹੜਾ ਸਾਡੇ ਗੁਰੂ ਸਾਹਿਬ ਨੇ ਜਿਹੜੇ ਕਿ ਆਰਡਰ ਦਿੱਤੇ ਨੇ ਸਿੰਘਾਂ ਨੂੰ ਵੀ ਜਦੋਂ ਜ਼ੁਲਮ ਹੁੰਦਾ, ਜ਼ੁਲਮ ਦੇ ਖਿਲਾਫ ਆਪਣੇ ਸ਼ਸਤਰ ਵੀ ਚੱਕਣੇ ਪੈਂਦੇ ਆ ਤੇ ਆਪਣਾ ਜਿਹੜਾ ਕਿ ਪ੍ਰਦਰਸ਼ਨ ਵੀ ਕਰਨਾ ਪੈਂਦਾ। ਤਾਂ ਜੇ ਹੁਣ ਉਹ ਬੰਦੀ ਸਿੰਘ ਬਾਹਰ ਹੁੰਦੇ, ਭਾਈ Amritpal ਵੀ ਬਾਹਰ ਹੁੰਦਾ, ਕਿ ਇਹ ਗਊਆਂ ਦਾ ਭਰਿਆ ਟਰੱਕ ਜਿਹੜਾ ਮਾਸ ਦਾ ਇਹ ਫੜਿਆ ਗਿਆ ਸੀ, 3 ਘੰਟੇ ਹੋ ਗਏ ਤੇ ਇਹ ਬੰਦਿਆਂ ਨੇ ਕੋਈ ਨਿਗਾਹ ਨਹੀਂ ਲਈ, ਮਤਲਬ ਉੱਥੇ ਮਾਰੀ, ਕੋਈ ਉਹਦੀ ਮਤਲਬ ਸਾਰ ਨਹੀਂ ਲਈ, ਕਿ ਇਹਨਾਂ ਦਾ ਹੱਕ ਬਣਦਾ ਸੀ ਵੀ ਇੰਨੀ ਵੱਡੀ ਗੱਲ ਹੋ ਜੇ ਤੇ ਤੁਹਾਨੂੰ ਪਤਾ ਵੀ ਨਾ ਲੱਗੇ ਯਾਰ। ਕਮਾਲ ਹੋ ਗਿਆ ਬਈ ਪੰਜਾਬ ਦਾ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ। ਕੁਛ ਮਰਜ਼ੀ ਹੋਈ ਜਾਵੇ, ਇਹਨਾਂ ਨੇ ਆਪਣੀ ਗੇਮ ਚਲਾਉਣੀ ਹੈ ਜਿਹੜਾ ਕਿ ਨੌਜਵਾਨਾਂ ਦੇ ਉੱਤੇ। ਪਰ ਮੇਰੀ ਅਪੀਲ ਸਾਡੇ ਪੰਜਾਬ ਦੇ ਲੋਕਾਂ ਨੂੰ ਹੈ ਵੀ ਜਿਹੜਾ ਵੀ ਬੰਦਾ ਫੜਿਆ ਜਾਂ ਟਰੱਕ ਫੜਿਆ ਗਿਆ, ਇਸ ਬੰਦੇ ਨੂੰ ਨਾ ਤਾਂ ਛੱਡਣਾ, ਨਾ ਟਰੱਕ ਛੱਡਣਾ ਤੇ ਨਾਲੇ ਇਸ ਬੰਦੇ ਦੀ ਤਹਿ ਤੱਕ ਜਾ ਕੇ ਉਹਨੂੰ ਉਹੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੀ ਕਿ ਉਹਨਾਂ ਨੇ ਇਹ ਕੀਤੀ ਹੈ। ਬਹੁਤ ਮੰਦਭਾਗੀ ਗੱਲ ਹੈ ਇਹ, ਕਿਉਂਕਿ ਗਊਆਂ ਦੀ ਆਪਾਂ ਪੂਜਾ ਵੀ ਕਰਦੇ ਹਾਂ ਹਰ, ਯਾਨੀ ਇੱਕ ਅੱਧੇ ਕੋਈ ਕਹਿ ਸਕਦੇ ਹਾਂ ਜਿਵੇਂ ਧਰਮ ਨੂੰ ਛੱਡ ਕੇ, ਬਾਕੀ ਧਰਮਾਂ ਦੇ ਵਿੱਚ ਗਊਆਂ ਦਾ ਬਹੁਤ ਵੱਡਾ ਸਥਾਨ ਹੈ। ਸਾਡੇ ਲੋਕ, ਸਿੱਖ ਸਮਾਜ ਲਾ ਲਓ, ਹਿੰਦੂ ਭਰਾ ਲਾ ਲਓ, ਗਊ ਦੀ ਬਹੁਤ ਵੱਡੀ ਮਾਨਤਾ ਹੈਗੀ। ਸਾਡੇ ਹਿੰਦੁਸਤਾਨ ਦੇ ਤਾਂ ਵਿੱਚ ਬਹੁਤ ਜ਼ਿਆਦਾ ਹੀ ਹੈ। ਪਰ ਸ਼ਰਮ ਵਾਲੀ ਗੱਲ ਇਹ ਆ ਵੀ ਗਊਆਂ ਦੇ ਨਾਲ ਜੁੜੀ ਹੋਈ ਗੱਲ ਉਹਨਾਂ ਲੋਕਾਂ ਨੇ ਹੀ ਜਜ਼ਬਾ ਦਿਖਾਇਆ ਤਾਂ ਫਿਰ ਉਹੀ ਚੰਗੇ ਨੇ। ਸਾਡੇ ਲੋਕਾਂ ਦਾ ਜ਼ਮੀਰ ਮਰਿਆ ਨਹੀਂ, ਜਿਉਂਦਾ ਹੈ। ਪਰ ਇਹ ਜਿਹੜੀ ਸਰਕਾਰ ਆ, ਇਹ ਤਾਂ ਮਰੇ ਜ਼ਮੀਰ ਵਾਲੀ ਆ ਸਰਕਾਰ, ਇਹਦਾ ਜ਼ਮੀਰ ਹੀ ਹੈ ਨਹੀਂ, ਦਿਲ ਹੀ ਹੈ ਨਹੀਂ ਇਹਨਾਂ ਦੇ ਤਾਂ ਯਾਰ। ਹੁਣ ਤੁਸੀਂ ਦੇਖੋ ਵੀ ਹਰ ਰੋਜ਼ ਮਾਮਲਾ ਗੰਭੀਰ ਤੋਂ ਗੰਭੀਰ ਸਾਹਮਣੇ ਆ ਜਾਂਦਾ। ਜੇ ਕੋਈ ਇਹਨਾਂ ਦੇ ਧਿਆਨ 'ਚ ਵੀ ਲਿਆ ਦਿੰਦੀ ਹੈ ਜਨਤਾ ਖੁਦ ਆਪ, ਆਪ ਤਾਂ ਵੇਖੋ ਇਹ ਕਰਦੇ ਨਹੀਂ। ਮੈਂ ਤੁਹਾਨੂੰ ਇਹਨਾਂ ਦੇ ਮਾਮਲੇ ਵੀ ਦੱਸ ਦਿੰਦਾ ਕਿਹੜੇ ਨੇ। ਜੇ ਨਸ਼ਿਆਂ ਦਾ ਮਾਮਲਾ ਆਉਂਦਾ, ਕੋਈ ਨੌਜਵਾਨ ਨਸ਼ੇ ਫੜ ਕੇ ਬੰਦੇ ਨੂੰ ਮੂਹਰੇ ਕਰ ਦਿੰਦਾ, ਤਾਂ ਇਹਨਾਂ ਦਾ ਪ੍ਰਸ਼ਾਸਨ ਵੀ ਨਹੀਂ ਕੁਝ ਕਰਦਾ ਤੇ ਨਾ ਸਰਕਾਰ ਐਕਸ਼ਨ ਲੈਂਦੀ ਹੈ। ਆਹ ਹੁਣ ਗਊਆਂ ਦਾ ਟਰੱਕ ਫੜਿਆ ਗਿਆ ਮਾਸ ਦਾ ਭਰਿਆ ਗੋਬਿੰਦਗੜ੍ਹ ਮੰਡੀ ਦੇ ਵਿੱਚ, ਇਹਨਾਂ ਦੇ ਉੱਤੇ ਵੀ ਇਹਨਾਂ ਨੇ ਕੋਈ ਐਕਸ਼ਨ, ਮਤਲਬ ਕੋਈ ਦੇਖਭਾਲ ਨਹੀਂ ਕੀਤੀ ਵੀ ਇਹ ਟਰੱਕ ਹੈ ਕਿਹਦਾ, ਕੌਣ ਇਹਦੇ ਪਿੱਛੇ ਹੈ, ਕਿਵੇਂ ਇਹ ਮਾਸ ਜਾ ਰਿਹਾ ਪੰਜਾਬ ਦੇ ਵਿੱਚੋਂ, ਕਿੱਧਰ ਨੂੰ ਜਾ ਰਿਹਾ ਤੇ ਕਿੱਥੇ ਗੱਲਬਾਤ ਕੀ ਹੈ। ਇਹਨਾਂ ਨੇ ਹੋ ਸਕਦਾ, ਮੈਨੂੰ ਤਾਂ ਇੱਥੋਂ ਤੱਕ ਲੱਗਦਾ ਵੀ ਜਿਵੇਂ Bhagwant mann ਆਪ ਹੀ ਰਲਿਆ ਹੋਵੇ ਵੀ ਯਾਰ ਕਮਾਈ ਕਰਾਂਗੇ ਮਾਸ ਦੇ ਵਿੱਚੋਂ, ਜਿਹੜੇ ਕਿ ਇਹ ਤਸਕਰ ਨੇ ਮਾਸ ਦੇ। ਇਹ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਪਹਿਲਾਂ ਵੀ ਇੱਕ ਹੋਈ ਸੀ ਹੱਤਿਆ, ਗਊ ਹੱਤਿਆ, ਉਹ ਵੀ ਪੰਜਾਬ ਦੀ ਸੀ ਘਟਨਾ। ਪਰ ਇਹ ਵੀ ਯਾਰ ਪੰਜਾਬ ਦੀ ਧਰਤੀ ਤੇ, ਜਿਹੜੀ ਗੁਰੂ ਪੀਰਾਂ ਦੀ ਧਰਤੀ ਹੈ ਸਾਡੇ, ਇਹ ਬਹੁਤ ਮਤਲਬ ਮੰਦਭਾਗੀ ਲੱਗਦੀ ਹੈ ਕਿ ਸ਼ਰਮ ਵਾਲੀ ਗੱਲ ਹੈ ਵੀ ਪੰਜਾਬ ਦੀ ਧਰਤੀ ਹੋਵੇ ਯਾਰ, ਇਹੋ ਜਿਹੀਆਂ ਗੱਲਾਂ ਯਾਰ ਪਹਿਲਾਂ ਤਾਂ ਕਦੇ ਦੇਖੀਆਂ ਨਹੀਂ। ਇਹ ਜਦੋਂ ਹੁਣ ਤੁਸੀਂ ਐ ਹਿਸਾਬ ਲਾਓ ਵੀ ਲੋਕ ਜਿਹੜੇ ਸਾਡੇ ਨੇ, ਇਹਨਾਂ ਨੇ ਬੰਦੇ ਨੂੰ ਫੜ ਲਿਆ ਜਾਂ ਟਰੱਕ ਕਬਜ਼ੇ ਦੇ ਵਿੱਚ ਲੈ ਲਿਆ, ਪ੍ਰਸ਼ਾਸਨ ਨੂੰ ਕਿਹਾ ਜਦੋਂ ਫੋਨ ਲਾ ਕੇ ਉਹਨਾਂ ਨੇ ਆਉਣਾ ਚਾਹੀਦਾ ਸੀ, ਉਹਨਾਂ ਨੇ ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣੀ। ਤਾਂ ਇਹਦੇ ਵਿੱਚ ਸਵਾਲ ਸਰਕਾਰ ਤੇ ਹੀ ਉੱਠਦੇ ਨੇ, ਕੋਈ ਦੂਜੇ ਬੰਦੇ ਤੇ ਨਹੀਂ ਉੱਠ ਸਕਦੇ, ਕਿਉਂਕਿ ਸਰਕਾਰ ਦੇ ਅਧੀਨ, ਯਾਨੀ ਸਰਕਾਰ ਦੇ ਅਧੀਨ ਜਿਹੜਾ ਪ੍ਰਸ਼ਾਸਨ ਹੈ, ਤੇ ਉਹ ਤਾਂ ਫਿਰ ਹੁਣ ਪ੍ਰਸ਼ਾਸਨ ਹੈ ਜਿਹੜਾ, ਇਹਨਾਂ ਨੂੰ ਚਾਹੀਦਾ ਸੀ ਜਾਂ ਫਿਰ ਸਰਕਾਰ ਨੂੰ ਚਾਹੀਦਾ ਸੀ, ਸਵਾਲ ਦੋ ਹੀ ਨੇ। ਜਿਹੜਾ ਪ੍ਰਸ਼ਾਸਨ ਆ ਤਾਂ ਸਰਕਾਰ ਦੇ ਥੱਲੇ ਚੱਲਦਾ ਨਾ। ਸੋ ਬਹੁਤ ਮੰਦਭਾਗੀ ਘਟਨਾ ਗੀ ਇਹ, ਬੇਹੱਦ ਜ਼ਿਆਦਾ ਵਾਇਰਲ ਹੋ ਰਹੀ ਹੈ। ਪਰ ਹੁਣ ਮੇਰੀ ਅਪੀਲ ਆ ਸਾਰੇ ਲੋਕਾਂ ਤੱਕ ਆਪਣਾ ਮੈਸੇਜ ਜ਼ਰੂਰ ਪਹੁੰਚਾਉਣਾ। ਜਿਹੜਾ ਮੇਰਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਆ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਦੇਖੋ ਜੀ, ਗਊ ਹੱਤਿਆ ਦੀ ਗੱਲ ਆ ਤੇ ਬੜੀ ਸ਼ਰਮਨਾਕ ਗੱਲ ਆ ਪੰਜਾਬ ਦੇ ਵਿੱਚ। ਇਹਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ, ਮਿਲਦੇ ਆ ਅਗਲੇ ਟੌਪਿਕ ਦੇ ਵਿੱਚ।